ਇਹਦੀ ਨਾਨੀ ਆ ਤੇ ਉਹ ਵੀ ਯਾਨੀ ਕਿ ਨਾਲੇ ਆਪਾਂ ਹੁਣ ਉਹਦੇ ਟੀਕਾ ਟੂਕਾ ਨਹੀਂ ਧਰਾਇਆ, ਉਹ ਹਜੇ ਵੀ ਯਾਨੀ ਕਿ ਪੰਜ ਛੇ ਕਿਲੋ ਦੁੱਧ ਉਹ ਊਂ ਹੀ ਦੇਈ ਜਾਂਦੀ।
ਹਾਂ ਕਿਉਂਕਿ
ਉਹ ਆਪਣੀ ਬਜ਼ੁਰਗ ਹੋ ਗਈ ਆ ਮੱਝ ਹੁਣ, ਤੇ ਉਹ ਆਪਣੀ ਵੇਚਣੀ ਨੀ ਗੀ, ਉਹਦਾ ਗਾਂਹ ਖਾਨਦਾਨ ਆਪਣੇ ਸਾਰੀਆਂ ਹੀ ਝੋਟੀਆਂ ਹਨਾ।
ਹਾਂ, ਤਾਂ ਮਿੱਤਰੋ ਪੀਵੀ ਉਨੱਤੀ ਢੁੱਡੀਕੇ ਚੈਨਲ ਤੇ ਅੱਜ ਆਪਾਂ ਦਰਸ਼ਵੀਰ ਕੋਲੇ ਆਏ ਆ, ਇਹਨਾਂ ਦੇ ਫਾਰਮ ਤੇ ਪਹੁੰਚੇ ਆ ਤੇ ਬਹੁਤ ਹੀ ਚੰਗੇ ਚੰਗੇ ਜਾਣੀ ਦੀ ਇਹਨਾਂ ਕੋਲੇ ਜਿਹੜੇ ਇੱਥੇ ਫਾਰਮ ਦੇ ਉੱਤੇ ਜਿਹੜੇ ਜਾਨਵਰ ਪਸ਼ੂ ਹੈਗੇ ਆ, ਮੱਝਾਂ ਦਾ ਇਹ ਜ਼ਿਆਦਾ ਕੰਮ ਕਰਦੇ ਆ, ਡੇਅਰੀ ਵੀ ਇਹਨਾਂ ਦੀ ਆਪਦੀ, ਤੇ ਆਪਾਂ ਇਹਦੀ ਸਾਰੀ ਡਿਟੇਲ ਬਾਰੇ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ ਵੀਰ ਨਾਲ।
ਤੇ
ਵੀਰੇ ਦਰਸ਼, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਬਾਈ?
ਵਧੀਆ ਵਧੀਆ, ਚੜ੍ਹਦੀ ਕਲਾ ਜੀ। ਤੇ ਵੀਰੇ ਆਹ ਜਿਹੜੀ ਆਪਣੀ ਝੋਟੀ ਆ, ਤੇ ਇਹਦੀ ਆਪਾਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਦੇ।
ਹਾਂਜੀ,
ਦਰਸ਼ ਵੀਰੇ, ਇਹ ਆਪਣੇ ਜਾਣੀ ਦੀ ਘਰ ਦੀ ਆ ਝੋਟੀ, ਕਿਹੜੇ ਸੂਏ ਆ?
ਪਹਿਲੇ ਸੂਏ ਝੋਟੀ ਆ ਬਾਈ ਇਹ।
ਪਹਿਲੇ ਸੂਏ ਹਨਾ। ਤੇ ਸਿੰਗਾ ਸੁੰਗਾ ਦੀ ਬਹੁਤ ਸ਼ੌਕੀਨ ਆ, ਮੀਂਹ ਮੂੰਹ ਪਿਆ ਕਰਕੇ ਬੜਾ ਗਾਰਾ ਜਿਹਾ ਹੋਇਆ ਪਿਆ ਹਨਾ ਹੁਣ ਤਾਂ।
ਹਾਂ, ਤੈਨੂੰ ਪਤਾ ਹੀ ਆ, ਉਧਰੋਂ ਕੱਢ ਕੇ ਲਿਆਂਦੀ ਆ ਅੰਦਰੋਂ।
ਹਾਂ, ਤੇ ਕਿਹੜੀ ਕਾਰਨ ਵੇਖਦੇ, ਜਿਵੇਂ ਤੁਹਾਡੇ ਤਾਂ ਥਾਂ ਬਹੁਤ ਖੁੱਲਾ ਵਾ ਬਾਈ ਇਹ
ਹੂੰ ਇੱਥੇ ਯਾਰ ਬਾਈ ਆਈ ਆ ਬਈ, ਊਂ ਤਾਂ ਥਾਂ ਬਹੁਤ ਖੁੱਲਾ ਮਹਾਰਾਜ ਦੀ ਕਿਰਪਾ ਨਾਲ, ਪਰ ਆਏ ਆ ਵੀ ਪਸ਼ੂ ਜ਼ਿਆਦਾ ਹੋਣ ਕਰਕੇ ਬਈ ਆਏ ਆ ਫਿਰ ਉਨੀ ਸਾਂਭ ਸੰਭਾਲ ਉਨੀ ਉਨੇ ਕੀ ਆਪਾਂ ਕਰਦੇ ਆ ਵੀ ਜਿੰਨੇ ਕੁ ਸਾਂਭੇ ਜਾਣ ਪਸ਼ੂ।
ਹਾਂ ਹਾਂ,
ਹਰੇਕ ਸਾਲ ਆਪਾਂ ਦੋ ਤਿੰਨ ਝੋਟੀਆਂ ਪਸ਼ੂ ਵੇਚੀ ਦੇ ਹੀ ਆ।
ਤਿਆਰ ਕਰਕੇ ਵੇਚ ਲੈਂਦੇ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਮਾਂ ਜਾਣੀ ਦੀ ਹੁਣ ਆਪਣੇ ਘਰੇ ਉਹਦੇ ਥੱਲੇ ਕਿੰਨਾ ਕੁ ਦੁੱਧ ਹੋਊਗਾ ਵੀਰੇ?
ਉਹਦੇ ਥੱਲੇ ਬਾਈ ਸਤਾਰਾਂ ਅਠਾਰਾਂ ਲੀਟਰ ਦੁੱਧ ਹੈ, ਇਹਦੀ ਮਾਂ ਵੀ ਆਪਣੇ ਕੋਲੇ ਹੀ ਆ।
ਕੋਲ ਹੀ ਆ ਹਨਾ, ਜੇ ਕਹਿੰਦੇ ਦੇਖਣੀ ਬਾਈ ਦੇਖ ਵੀ ਸਕਦਾ ਵਾ।
ਹਾਂਜੀ ਹਾਂਜੀ
ਇੱਥੇ ਜਾਣੀ ਦੀ ਚੰਗੇ ਹੀ ਪਸ਼ੂ ਆ ਬਾਈ ਉਹਨਾਂ ਕੋਲ, ਜਿਹੜੇ ਖੇਤ ਫਾਰਮ ਤੇ ਡੇਅਰੀ ਦਾ ਆਪਦਾ ਕੰਮ ਆ। ਤੇ ਚੰਗੀ ਗੱਲ ਆ ਵੀਰੇ, ਚੰਗੀ ਸੋਚ ਆ ਵੀ ਹਨਾ, ਦੋ ਚਾਰ ਸੌ ਨਾਲ ਫਰਕ ਕੋਈ ਨਹੀਂ ਪੈਂਦਾ।
ਹਾਂਜੀ ਹਾਂਜੀ।
ਗਾਂ ਜਿਹੜੀ ਮਿਹਨਤ ਆ ਜਿਹਦੇ ਘਰੇ ਜਾਣੀ ਆ, ਉਹਦੇ ਵੀ ਘਰੇ ਦੁੱਧ ਚੰਗਾ ਦੇਵੇ, ਤੇ ਉਹ ਚੀਜ਼ ਹੀ ਆ ਹਨਾ। ਆਪ ਤਾਂ ਨਹੀਂ ਪਤਾ ਇਹ ਕਿਹੜੇ ਸੀਮਨ ਦੀ ਜਾਂ ਇਹਦੇ ਗਾਂ ਵਾਲਾ ਜਿਹੜਾ ਸੀਮਨ ਲੱਗਿਆ ਉਹਨਾਂ ਦੀ ਜਾਣਕਾਰੀ ਕੋਈ?
ਨਹੀਂ ਬਾਈ, ਇਹ ਬਾਈ ਆਪਾਂ ਵਧੀਆ ਹੀ ਧਰਾਉਂਦੇ ਹੁੰਦੇ ਆ, ਆਪਣੇ ਇੱਥੋਂ ਪਿੰਡੋਂ ਹੀ ਆ ਮੁੰਡਾ ਆਪਣਾ ਡਾਕਟਰ ਜੱਸੀ, ਤੇ ਉਹ ਤੋਂ ਧਰਾਏ ਆ ਆਪਾਂ ਟੀਕੇ, ਉਹ ਵਧੀਆ ਹੀ ਲੈ ਕੇ ਆਉਂਦਾ।
ਹੂੰ
ਤੇ ਆਪਾਂ ਉਹਨੂੰ ਕਿਹਾ ਹੋਇਆ ਵੀ ਪੈਸੇ ਤੇ ਲੈ ਲਓ, ਕੋਈ ਚੱਕਰ ਨਹੀਂ, ਆਪਣੇ ਸੀਮਨ ਵਧੀਆ ਹੀ ਧਰਨਾ ਵਾ, ਤੇ ਜ਼ਿਆਦਾਤਰ ਉਹ ਵਧੀਆ ਹੀ ਲਿਆਉਂਦਾ ਹੁੰਦਾ, ਵਧੀਆ ਖਾਣਾ।
ਹਾਂ ਹੂੰ
ਪੁੱਛ ਲਾਂਗੇ ਉਹ ਤੋਂ, ਪਰ ਐ ਐਗਜ਼ੈਕਟ ਨਹੀਂ ਪਤਾ ਆਪਾਂ ਨੂੰ ਵੀ ਕਿਹੜਾ ਸੀਮਨ ਆ ਹਨਾ।
ਹਾਂ ਵੀ ਕਿਹੜੇ ਸੀਮਨ ਦੀ ਹਨਾ।
ਹਾਂ ਵੀ ਆਪਾਂ ਐਵੇਂ ਇੱਥੇ ਕਰ ਛੱਡੀ ਜਾਈਏ ਵੀ ਆਹ ਵਾ ਆਹ ਵਾ, ਆਪਾਂ ਨੂੰ ਇੰਨਾ ਨਹੀਂ ਨੌਲੇਜ ਹੈ ਝੋਟੀ ਦੀ ਹਨਾ, ਤੁਹਾਨੂੰ ਪਤਾ।
ਹੂੰ ਹਾਂ, ਕਿੰਨੇ ਕੁ ਦਿਨ ਵੀਰੇ ਇਹਦੇ ਰਹਿੰਦੇ ਸੂਣ ਚ?
ਬਸ ਦਿਨਾਂ ਤੇ ਹੀ ਆ ਬਾਈ।
ਦਿਨਾਂ ਤੇ ਦਿਨ ਪੂਰੇ ਹੀ ਆ ਹਨਾ ਇਹਦੇ।
ਹਾਂ
ਠੀਕ ਆ, ਤੇ ਇਹਦਾ ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਂਗੇ ਨਾ, ਕੀ ਰੇਟ ਵੀਰੇ ਕਰਦੇ ਇਹਦਾ, ਮਾੜਾ ਦੱਸ ਦਿਓ ਜੀ।
ਹਾਂਜੀ ਹਾਂਜੀ ਹਾਂਜੀ। ਇੱਕ ਲੱਖ ਤੀਹ ਹਜ਼ਾਰ ਰੁਪਈਆ ਬਾਈ ਆਪਾਂ ਇਹਦਾ ਕਰਦੇ।
ਇੱਕ ਲੱਖ ਤੀਹ ਹਜ਼ਾਰ ਰੁਪਈਆ ਤੁਸੀਂ ਇਹਦੀ ਡਿਮਾਂਡ ਕਰਦੇ ਹੋ ਹਨਾ ਜੀ।
ਹਾਂ ਹਾਂਜੀ ਹਾਂਜੀ
ਤੇ ਚੰਗਾ ਦੁੱਧ ਚਵਾ ਦੂਗੀ ਜਾਣੀ ਦੀ ਪਹਿਲੇ ਸੂਏ, ਉਮੀਦ ਆ ਹਨਾ ਇਹ ਤੋਂ।
ਬਾਈ, ਮੈਂ ਕਹਿੰਦਾ ਗਾਰੰਟੀ ਆ ਆਪਦੇ, ਕਈ ਕੋਈ ਬੰਦਾ ਆਪਣਾ ਜਾਣਕਾਰ ਵੀ ਦੇਖਦਾ ਹੋਵੇ ਆਪਣੇ ਨੇੜੇ ਤੇੜੇ ਪਿੰਡਾਂ ਦੇ, ਆਪਾਂ ਨੂੰ ਸਾਰੇ ਜਾਣਦੇ ਆ, ਤੁਹਾਨੂੰ ਪਤਾ।
ਹੂੰ
ਆਪਾਂ ਗਾਰੰਟੀ ਨਾਲ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਵੀ ਆਏ ਨਾ ਕੋਈ ਆਪਣਾ ਲਿਹਾਜੀ ਵੀ ਕੋਈ ਆਏ ਨਾ, ਉਹਨੂੰ ਵੀ ਕਹਿ ਦਾਂਗੇ ਵੀ ਲੈ ਆ ਬਈ ਆਪਦੇ ਬੰਨ ਲਾ ਆਪਦੇ ਕਿੱਲੇ ਤੇ, ਗਾਰੰਟੀ ਨਾਲ ਕੋਈ ਲਾਂਭੇ ਵਾਲੀ ਗੱਲ ਨਹੀਂ,
ਹੂੰ ਹਾਂ ਵੀ ਲਾਂਭੇ ਨਾਲ ਉਹ ਲਾਂਭਾ ਤਾਂ ਉਹੀ ਆ ਵੀਰੇ। ਹੁਣ ਜਿਵੇਂ ਮੰਨ ਲਓ ਇਹਦੀ ਮਾਂ ਤੁਹਾਡੇ ਕੋਲੇ, ਉਹ ਤੁਹਾਨੂੰ ਪਤਾ ਹੋਊਗਾ ਵੀ ਦੁੱਧ ਕਿੰਨਾ ਚਿਰ ਦਿੰਦੀ ਆ, ਵੀ ਸੀਲ ਆ ਜਾਂ ਕਿਵੇਂ ਹਨਾ, ਕਿਉਂਕਿ ਉਹ ਨਸਲ ਤੇ ਹੀ ਜਾਣੀ ਇਹ ਚੀਜ਼ ਤਾਂ।
ਹਾਂਜੀ ਹਾਂਜੀ ਹਾਂਜੀ। ਬਾਈ ਜਿਹੜੀ ਇਹਦੀ ਨਾਨੀ ਆ ਤੇ ਉਹ ਵੀ ਯਾਨੀ ਕਿ ਨਾਲੇ ਆਪਾਂ ਹੁਣ ਉਹਦੇ ਟੀਕਾ ਟੂਕਾ ਨਹੀਂ ਧਰਾਇਆ, ਉਹ ਹਜੇ ਵੀ ਯਾਨੀ ਕਿ ਪੰਜ ਛੇ ਕਿਲੋ ਦੁੱਧ ਉਹ ਊਂ ਹੀ ਦੇਈ ਜਾਂਦੀ ਆ।
ਬਿਲਕੁਲ ਬਾਈ। ਹਾਂ ਦੇਈ ਜਾਂਦੀ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂ, ਉਹਨੂੰ ਮਿਲਾ ਡੇਢ ਦੋ ਸਾਲ ਹੋ ਗਏ ਬਾਈ। ਉਹ ਆਪਣੀ ਬਜ਼ੁਰਗ ਹੋ ਗਈ ਆ ਮੱਝ ਹੁਣ, ਤੇ ਉਹ ਆਪਣੀ ਵੇਚਣੀ ਨੀ ਗੀ।
ਵਾਹ ਜੀ ਵਾਹ। ਹਾਂ,
ਉਹਦਾ ਗਾਂਹ ਖਾਨਦਾਨ ਆਪਣੇ ਸਾਰੀਆਂ ਹੀ ਝੋਟੀਆਂ ਹਨਾ ਉੱਥੋਂ, ਯਾਨੀ ਕਿ ਉਹ ਮੱਝ ਨੇ ਬਹੁਤ ਸੀਲ ਮੱਝ ਆ ਤੇ ਉਹਨੇ ਐਂ ਗਾਂਹ ਝੋਟੀਆਂ ਬਣਾਈਆਂ, ਪੈਰ ਲੱਗੇ ਆ, ਇਸ ਕਰਕੇ ਆਪਾਂ ਉਹ ਵੇਚਣੀ, ਉਹ ਵੀ ਇਹਦੇ ਆਪਣੇ ਕੋਲੇ ਹੀ ਖੜੀ ਆ।
ਹੂੰ, ਰਿਟਾਇਰ ਕਰਤੀ ਜਾਣੀ ਜੀ।
ਹਾਂਜੀ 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 ਉਹ
ਤੇ ਚਲੋ ਵਧੀਆ ਗੱਲ ਆ ਨਾ ਵੀ ਜੇ ਸਵਾਸ ਤੇ ਆਗੂਗੀ ਉਹ ਤੇ ਆਪਣੇ ਫਾਰਮ ਤੇ ਤਿਆਗੂਗੀ ਜਾਣੀ ਦੀ।
ਹਾਂਜੀ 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 ਇਹਦੀ ਮਾਂ ਵੀ ਆ, ਇਹਦੀ ਨਾਨੀ ਵੀ ਆਪਣੇ ਕੋਲੇ ਹੀ ਆ ਬਾਈ।
ਤੇ ਹਾਂ, ਨਾਨੀ ਵੀ ਹਾਂ, ਵਧੀਆ ਗੱਲ ਆ ਬਾਈ।
ਹਾਂਜੀ
ਨਹੀਂ ਤਾਂ ਜਿਵੇਂ ਆਪਾਂ ਨੂੰ ਮੰਨ ਲਓ ਵੀ ਇੰਨਾ ਕੁਛ ਉਹਨੇ ਦਿੱਤਾ, ਝੋਟੀਆਂ ਮੱਝਾਂ ਹਨਾ ਪੈਦਾ ਕਰਕੇ ਦੇ ਦਿੱਤੀਆਂ, ਬੁੱਢੀ ਹੋ ਜਾਂਦੀ ਬੰਦਾ ਦਾ, ਕੱਟੇ ਵਾਲਿਆਂ ਨੂੰ ਵੇਚਦੇ।
ਹਾਂਜੀ ਹਾਂਜੀ। ਨਹੀਂ ਨਹੀਂ ਬਾਈ, ਇਹੋ ਜਿਹੀ ਆਪਣੀ ਸੋਚ ਨੀ ਗੀ, ਆਪਾਂ ਤਾਂ ਉਹ ਇੱਥੇ ਹੀ ਰਹੂਗੀ। ਉਹ ਹੁਣ ਉਹ ਉਹਦੇ ਟੀਕਾ ਟੂਕਾ ਵੀ ਨੀ ਧਰਾਈ ਦਾ ਇਹਦੀ ਨਾਨੀ ਦੇ, ਤੇ ਉਹਨੇ ਬਹੁਤ ਦੁੱਧ ਦਿੱਤਾ ਤੇ ਟੀਕਾ ਟੂਕਾ ਹੁਣ ਉਹਨੂੰ ਧਰਾਈ ਦਾ ਨੀ, ਹੁਣ ਉਈਂ ਸੇਵਾ ਹੀ ਕਰਦੇ ਆ।
ਨਹੀਂ, ਹਾਂ, ਰਿਟਾਇਰ ਕਰਤੀ ਜਾਂਦੀ। ਚਲੋ ਵਧੀਆ ਸੋਚ ਆ ਵੀਰੇ।
ਹਾਂਜੀ
ਤੇ ਤਾਂ ਹੀ ਬਈ ਰਵਾ ਠੰਡਾ ਕਰਕੇ ਹਨਾ, ਵਸੀਲ ਕਰਕੇ ਵੀ ਤੁਸੀਂ ਜਿਹੜੀ ਗਾਂ ਦੀ ਗਾਰੰਟੀ।
ਹਾਂਜੀ ਹਾਂਜੀ ਦੇਈ ਜਾਂਦੇ
ਇਹ ਬਾਈ ਇਹ ਜਿਹੜੀ ਬਰੀਡ ਆ ਨਾ, ਤਾਈਓ ਕਹਿੰਦੇ ਵੀ ਆਪਾਂ ਠੰਡੀ ਬਰੀਡ ਆ, ਇੱਕ ਤਾਂ ਜ਼ਿਆਦਾ ਦੁੱਧ ਦੇਣ ਵਾਲੀ ਹੋਵੇ, ਤੇ ਦੋਨਾਂ ਦਾ ਕੰਬੀਨੇਸ਼ਨ ਬਹੁਤ ਘੱਟ ਮਿਲਦਾ ਵੀ ਠੰਡੀ ਬਰੀਡ ਤੇ ਜ਼ਿਆਦਾ ਦੁੱਧ ਵਾਲੀ ਦਾ ਹਨਾ।
ਬਿਲਕੁਲ ਬਿਲਕੁਲ ਬਾਈ।
ਤੇ ਹੁਣ ਜਿਵੇਂ ਗਾਂ ਚਲੋ ਚੰਗੇ ਸੀਮਨ ਲੱਗੀ ਜਾਂਦੇ ਜ਼ਿਆਦਾ ਦੁੱਧ ਵਾਲੇ, ਤੇ ਉਹ ਬਰੀਡ ਠੰਡੀ ਆ ਵੀ ਡੇਢ ਸਾਲ ਹੋ ਗਿਆ ਟੀਕਾ ਧਰਾਏ ਨੂੰ, ਫਿਰ ਵੀ ਦੁੱਧ ਉਹ ਦੇਈ ਜਾਂਦੀ ਹਨਾ।
ਹਾਂਜੀ ਹਾਂਜੀ
ਤੇ ਬਈ ਜਾਣੀ ਦੀ ਉਹਦੀ ਨਸਲ ਸੁਧਾਰ ਦੇ ਵਿੱਚ ਬਹੁਤ ਵਧੀਆ ਇਹੋ ਜਿਹੀਆਂ ਮੱਝਾਂ ਕਾਮਯਾਬ ਰਹਿੰਦੀਆਂ। ਲੈ ਮਿੱਤਰੋ, ਦਰਸ਼ਵੀਰ ਨੇ ਵੀ ਇਹ ਝੋਟੀ ਦੀ ਪਹਿਲੇ ਸੂਏ ਆ ਤੇ ਵਧੀਆ ਗਾਰੰਟੀ ਦਿੱਤੀ, ਗਾਰੰਟੀ ਉਹਦੀ ਮਾਂ ਤੋਂ ਦਿੱਤੀ ਆ, ਉਹਦੀ ਬਰੀਡ ਤੋਂ, ਵੀ ਉਹ ਬਰੀਡ ਚੰਗੀ ਕਰਕੇ ਗਾਂ ਇਹ ਵੀ ਬਰੀਡ ਵੀ ਚੰਗੀ ਹੀ ਨਿਕਲੂਗੀ ਹਨਾ ਉਹ ਚੀਜ਼ ਦੀ।
ਹਾਂਜੀ ਹਾਂਜੀ
ਤੇ ਦਰਸ਼ ਵੀਰੇ ਆਪਦਾ ਫੋਨ ਨੰਬਰ ਤੇ ਆਪਣੇ ਜਿਹੜੇ ਖੇਤ ਦੀ ਲੋਕੇਸ਼ਨ ਆ ਸਾਰੀ ਉਹ ਇੱਕ ਵਾਰੀ ਜ਼ਰੂਰ ਬੋਲਦੀ, ਤਾਂ ਕਿ ਜੇ ਕਿਸੇ ਨੇ ਦੂਰੋਂ ਵੀ ਆਉਣਾ ਹਨਾ ਉਹਨੂੰ ਸੌਖਾ ਹੋ ਜੇ।
ਹਾਂਜੀ ਹਾਂਜੀ। ਆਪਣਾ ਫੋਨ ਨੰਬਰ ਵੀਰੇ ਚੁਰਾਸੀ ਦੋ ਸੌ ਤਿਹੱਤਰ ਇਕਵੰਜਾ ਅੱਠ ਸੌ ਬਿਆਲੀ, ਢੁੱਡੀਕੇ ਪਿੰਡ ਆ, ਬੇਰੀ ਸਾਹਿਬ ਆ ਰਾਹ ਤੇ ਆਪਣਾ ਸੱਜੇ ਹੱਥ ਪਹਿਲਾ ਪਹਿਲੀ ਪਈ ਹੋਈ ਆਪਣੇ ਖੇਤ ਨੂੰ ਆਉਂਦੀ ਆ।
ਹੂੰ, ਖੇਤ ਦੇ ਵਿੱਚ ਫਾਰਮ ਹੈ ਨਾ।
ਹਾਂਜੀ ਹਾਂਜੀ।
ਤੇ ਲਓ ਮਿੱਤਰੋ, ਦਰਸ਼ਵੀਰ ਨੇ ਆਪਦਾ ਫੋਨ ਨੰਬਰ ਵੀ ਬੋਲਤਾ, ਤੇ ਜੇ ਕਿਸੇ ਨੂੰ ਵੀਰੇ ਸੁਨੱਖੀ ਝੋਟੀ ਚਾਹੀਦੀ ਆ ਤਾਂ ਬਾਈ ਉਹਨਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਇੱਕ ਵਾਰੀ ਫੋਨ ਨੰਬਰ ਵੀਡੀਓ ਦੇ ਵਿੱਚ ਆ, ਲੋਕੇਸ਼ਨ ਵੀ ਦੱਸਤੀ ਆ ਸਾਰੀ। ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।